ਸਤਿ ਸ਼੍ਰੀ ਅਕਾਲ ਜੀ। ਟਾਈਮ ਦੇ ਨਾਲ ਨਾਲ ਨਾ ਸੋਚ ਬਦਲਣੀ ਬਹੁਤ ਜ਼ਰੂਰੀ ਆ। ਮੈਂ ਅੱਜ ਘਰ ਦੇ ਕੰਮ ਕਰਦੇ ਕਰਦੇ ਸੋਚ ਰਹੀ ਸੀ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਹੁਣ ਨਾ ਹਰ ਕੁੜੀ ਨੂੰ ਕਮਾਉਣ ਦਾ ਸੋਚਣਾ ਚਾਹੀਦਾ ਹੈ, ਭਾਵੇਂ ਉਹ ਪੜ੍ਹੀ ਲਿਖੀ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ। ਇਸ ਲਈ ਨਹੀਂ ਕਿ ਉਹ ਕਮਾ ਕੇ ਸੇਵ ਕਰੇਗੀ ਤੇ ਕੱਲ੍ਹ ਨੂੰ ਕੰਮ ਆਏਗਾ, ਬਲਕਿ ਆਪਣੀ ਸੈਲਫ ਰਿਸਪੈਕਟ ਲਈ ਇੰਨਾ ਕੁ ਜ਼ਰੂਰ ਕਮਾਓ ਕਿ ਆਪਣਾ ਖਰਚਾ ਖੁਦ ਉਠਾ ਪਾਓ। ਇੱਕ ਦਿਨ ਜਦੋਂ ਸਿਸਟਰ ਨੇ ਬੋਲਿਆ ਸੀ ਨਾ ਜੌਬ ਕਰਨੀ, ਮੈਂ ਸੋਚਿਆ ਮੈਂ ਨਹੀਂ ਕਰਨੀ। ਤਾਂ ਉਸਨੇ ਕਿਹਾ ਸੀ ਕਿ ਅਸੀਂ ਪੜ੍ਹੀਆਂ ਲਿਖੀਆਂ, ਨਹੀਂ ਜੌਬ ਕਰਨੀ ਤਾਂ ਕੋਈ ਬਿਜ਼ਨਸ ਕਰ ਲੈ। ਮੈਨੂੰ ਬਹੁਤ ਹੈਜ਼ੀਟੇਸ਼ਨ ਸੀ, ਮੈਂ ਕਿਹਾ ਨਹੀਂ, ਮੇਰੇ ਕੋਲੋਂ ਨਹੀਂ ਹੋਣਾ। ਕਹਿੰਦੇ ਚੱਲ YouTube ਤੇ ਕਰ ਲੈਂਦੇ ਆ। ਮੈਂ ਕਿਹਾ ਕੈਮਰਾ ਫੇਸ ਨਹੀਂ ਹੋਣਾ। ਪਰ ਟਾਈਮ ਨੇ ਕਰਵਟ ਲਈ, ਕੁਝ ਚੇਂਜਸ ਆਈਆਂ। ਫਿਰ ਮੈਂ ਇੱਕ ਦਿਨ ਕਿਹਾ ਕਿ ਮੈਂ ਕੁਝ ਕਰਨਾ ਆ। ਸਾਰੇ ਬਹੁਤ ਖੁਸ਼ ਹੋਏ ਕਿ ਕੀ ਕਰਨਾ। ਮੈਂ ਕਿਹਾ ਪਤਾ ਨਹੀਂ। ਗੱਲ ਤਾਂ ਹਾਸੋਹੀਣੀ ਲੱਗੀ ਸਭ ਨੂੰ, ਪਰ ਮੈਂ ਕਿਹਾ ਕਿ ਮੈਂ ਕਰਾਂਗੀ। ਫਿਰ ਸਿਸਟਰ ਦੀ ਹੈਲਪ ਦੇ ਨਾਲ YouTube channel ਬਣਾਇਆ। ਕੈਮਰਾ ਫੇਸ ਕਰਨਾ ਹੀ ਮੇਰੇ ਲਈ ਸਭ ਤੋਂ ਵੱਡੀ ਹੈਜ਼ੀਟੇਸ਼ਨ ਸੀ ਕਿ ਮੈਂ ਕਿਵੇਂ ਕਰਾਂਗੀ। ਪਰ ਜੇ ਮੈਂ ਹਿੰਮਤ ਕੀਤੀ, ਭਾਵੇਂ ਮੈਂ ਅਚੀਵ ਨਹੀਂ ਹਜੇ ਕੁਝ ਕਰ ਪਾਈ, ਪਰ ਮੇਰਾ ਇੱਕ ਕੌਨਫੀਡੈਂਸ ਤੇ ਦੂਜਾ ਐਕਸਪੀਰੀਅੰਸ ਜਿਸ ਨੇ ਮੈਨੂੰ ਬਹੁਤ ਹਿੰਮਤ ਦਿੱਤੀ ਕਿ ਮੈਂ ਕੁਝ ਕਰ ਸਕਦੀ ਹਾਂ। ਭਾਵੇਂ ਕਾਮਯਾਬ ਹੋਵਾਂ, ਭਾਵੇਂ ਮੈਂ ਫੇਲ, ਮੈਂ ਖੁਸ਼ ਹਾਂ ਕਿ ਮੈਂ ਕੋਸ਼ਿਸ਼ ਕੀਤੀ। ਮੈਂ ਖੁਸ਼ ਹਾਂ ਕਿ ਮੈਂ ਉਹ ਨਹੀਂ ਰਹੀ ਜੋ ਸੋਚਦੀ ਸੀ ਕਿ ਮੇਰੇ ਕੋਲੋਂ ਨਹੀਂ ਹੋਣਾ। ਹਾਂ, ਜੇ ਮੈਂ ਇੱਥੇ ਕਾਮਯਾਬ ਨਹੀਂ ਹੋਵਾਂਗੀ ਤਾਂ ਮੈਂ ਕੁਝ ਹੋਰ ਕਰਾਂਗੀ। ਜੇ ਉਹ ਵੀ ਨਹੀਂ ਕਰ ਪਾਈ ਤਾਂ ਮੈਂ ਅਗੇਨ ਕੁਝ ਹੋਰ ਕਰਾਂਗੀ,
ਕਿਉਂਕਿ ਕਹਿੰਦੇ ਆ ਨਾ, ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ।
ਇਹ ਸਟੋਰੀ ਮੈਂ ਇਸ ਲਈ ਸੁਣਾ ਰਹੀ ਹਾਂ ਕਿ ਮੇਰੀਆਂ ਭੈਣਾਂ ਜੋ ਸੋਚ ਰਹੀਆਂ ਕਿ ਅਸੀਂ ਕੁਝ ਕਰਨਾ ਹੈ ਤੇ ਮੇਰੇ ਵਾਂਗ ਸੋਚ ਰਹੀਆਂ ਕਿ ਪਤਾ ਨਹੀਂ ਅਸੀਂ ਕਰ ਪਾਵਾਂਗੇ ਕਿ ਨਹੀਂ। ਇਹ ਵੀਡੀਓ ਮੈਂ ਉਹਨਾਂ ਲਈ ਬਣਾਈ ਹੈ ਕਿ ਜੇ ਮੈਂ ਕਰ ਸਕਦੀ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ। ਬਾਬਾ ਜੀ ਨੇ ਹਰ ਪਰਸਨ ਨੂੰ ਇੱਕ ਟੈਲੈਂਟ ਦਿੱਤਾ, ਉਸ ਟੈਲੈਂਟ ਦੇ ਨਾਲ ਅੱਗੇ ਵਧੋ। ਇੱਕ ਕਦਮ ਜਦੋਂ ਅਸੀਂ ਰੱਖਾਂਗੇ ਨਾ, ਬਾਕੀ ਰਸਤੇ ਆਪਣੇ ਆਪ ਬਣਨੇ ਸਟਾਰਟ ਹੋ ਜਾਂਦੇ ਆ। ਉਵੇਂ ਵੀ ਰਸਤੇ ਤਾਂ ਬਾਬਾ ਜੀ ਨੇ ਪਹਿਲਾਂ ਹੀ ਬਣਾ ਕੇ ਰੱਖੇ, ਬਸ ਇੱਕ ਤੁਰਨਾ ਹੁੰਦਾ ਬਲੀਵ ਕਰਕੇ। ਮੈਂ ਤਾਂ ਲਾਈਫ ਤੋਂ ਇਹ ਸਿੱਖਿਆ, ਤੁਹਾਨੂੰ ਆਪਣਾ ਤੁਰਨਾ ਸਟਾਰਟ ਕਰਨ ਦੀ ਜ਼ਰੂਰਤ ਹੈ, ਰਸਤੇ ਤਾਂ ਬਾਬਾ ਜੀ ਨੇ ਆਪ ਬਣਾਉਣੇ। ਹਾਂ, ਕੁਝ ਲੋਕ ਸੋਚਦੇ ਆ ਨਾ ਕਿ ਬਾਬਾ ਜੀ ਨੇ ਕਰਨਾ, ਤੇ ਹਾਂ, ਐਕਚੁਅਲੀ ਉਹੀ ਸਭ ਕੁਝ ਕਰਦੇ ਆ। ਇੱਕ ਵਾਰ ਬਲੀਵ ਕਰਕੇ ਤਾਂ ਦੇਖੋ। ਆਪਣੇ ਦੁੱਖ ਸੁੱਖ ਬਾਹਰ ਕਿਸੇ ਫਰੈਂਡ ਜਾਂ ਭੈਣ ਭਰਾ ਨੂੰ ਦੱਸੋਗੇ ਨਾ, ਕੋਈ ਫਰਕ ਨਹੀਂ ਪੈਣਾ। ਹਾਂ, ਜੇ ਤੁਸੀਂ ਰੱਬ ਨੂੰ ਦੱਸੋਗੇ ਨਾ ਤਾਂ ਬਹੁਤ ਫਰਕ ਪੈਣਾ। ਜੇ ਦੁੱਖ ਦੱਸੋਗੇ ਨਾ, ਮਨ ਵੀ ਹੌਲਾ ਹੋਣਾ ਤੇ ਦੂਜਾ ਸੋਲੂਸ਼ਨ ਵੀ ਮਿਲ ਜਾਣਾ। ਮੈਂ ਇਹ ਨਹੀਂ ਕਹਿ ਰਹੀ ਕਿ ਫਰੈਂਡਸ ਨਾ ਬਣਾਓ ਐਂਡ ਆਲ, ਬਟ ਮੈਂ ਇਹ ਜ਼ਰੂਰ ਕਹਿ ਰਹੀ ਹਾਂ, ਜੇ ਸੁੱਖ ਦੱਸੋਗੇ ਨਾ ਤਾਂ ਸੁੱਖ ਡਬਲ ਹੋ ਜਾਣਾ। ਆਪਣਾ ਸ਼ੇਅਰਿੰਗ ਪਾਰਟਨਰ ਭਗਵਾਨ ਨੂੰ ਬਣਾਓ, ਕਿਉਂਕਿ ਉੱਥੋਂ ਰਸਤੇ ਤੋਂ ਕਦੇ ਵੀ ਭਟਕੋਗੇ ਨਹੀਂ। ਚਲੋ, ਗੱਲਾਂ ਕਰਦੇ ਕਰਦੇ ਮੈਂ ਬਹੁਤ ਕੰਮ ਕਰ ਲਿਆ। ਕੁਝ ਪਰਸਨਲ ਰੀਜ਼ਨ ਕਰਕੇ ਮੈਂ 4 ਦਿਨ ਤੋਂ ਵੀਡੀਓ ਨਹੀਂ ਅਪਲੋਡ ਕਰ ਪਾਈ। ਚਲੋ, ਅੱਜ ਟਾਈਮ ਲੱਗਾ ਤਾਂ ਵੀਡੀਓ ਅਪਲੋਡ ਕਰ ਰਹੀ ਹਾਂ ਤੇ ਆਪਣੇ ਵਿਚਾਰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੱਲ੍ਹ ਨਾ ਮੈਂ ਬਾਰਿਸ਼ ਕਰਕੇ ਬੇਟੀ ਨੂੰ ਬਾਹਰ ਲੈ ਕੇ ਖੜੀ ਸੀ, ਤਾਂ ਇੱਕ ਸਿਸਟਰ ਆਏ, ਕਿਸੇ ਹੋਰ ਸਿਟੀ ਤੋਂ ਸੀਗੇ। ਉਹਨਾਂ ਨੇ ਮੈਨੂੰ ਵੇਖਿਆ, ਪਹਿਚਾਨਿਆ ਤੇ ਸਪੈਸ਼ਲ ਮੈਨੂੰ ਮਿਲ ਕੇ ਗਏ ਤੇ ਕਹਿ ਕੇ ਗਏ ਕਿ ਤੁਹਾਡੇ Vlogs ਬਹੁਤ ਸੋਹਣੇ ਹੁੰਦੇ ਆ। ਸ਼ਾਇਦ ਉਹ ਮੇਰੀ ਵੀਡੀਓ ਵੇਖ ਰਹੇ ਹੋਣ, ਜੇ ਵੇਖ ਰਹੇ ਆ ਤਾਂ ਕਮੈਂਟ ਜ਼ਰੂਰ ਕਰਨਾ। ਚਲੋ, ਮੈਂ ਬੜੀ ਖੁਸ਼ ਹੋਈ ਕਿ ਇਸ ਤੋਂ ਵੱਡੀ ਕਮਾਈ ਹੋਰ ਕੀ ਹੋ ਸਕਦੀ ਆ, ਕੋਈ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਵੇ, ਉਹ ਵੀ ਬਾਰਿਸ਼ 'ਚ, ਇਹ ਕਹਿਣ ਕਿ ਤੁਹਾਡੇ Vlogs ਵੇਖਦੇ ਆ। Thank you so much ਸਭ ਨੂੰ ਜੋ ਮੇਰੇ Vlog ਵੇਖਦੇ ਨੇ। ਜ਼ਿੰਦਗੀ ਬਹੁਤ ਖੂਬਸੂਰਤ ਹੈ। ਇੱਕ ਦਿਨ, ਇੱਕ ਘੰਟਾ, ਇੱਕ ਮਿੰਟ ਜੋ ਬੀਤ ਗਿਆ ਨਾ, ਫਿਰ ਨਹੀਂ ਹੋਣਾ। ਸੋ ਆਪਣੀਆਂ ਸਾਰੀਆਂ ਪ੍ਰੋਬਲਮ ਭੁੱਲ ਕੇ ਖੁਸ਼ ਹੋਵੋ, ਖੁਸ਼ੀ ਨਾਲ ਜੀਓ। ਜੇ ਕੋਈ ਪਲ ਉਦਾਸੀ ਨਾਲ ਬੀਤ ਗਿਆ, ਫਿਰ ਸੋਚ ਆਵੇਗੀ ਕਿ ਯਾਰ, ਉਦੋਂ ਮੈਂ ਖੁਸ਼ ਹੋ ਸਕਦੀ ਸੀ, ਗਲਤੀ ਕੀਤੀ। ਇਸ ਤੋਂ ਵਧੀਆ ਆਪਣਾ ਸਮਾਂ ਖੁਸ਼ੀਆਂ ਨਾਲ ਬਿਤਾਓ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਨਾਲੇ ਇੱਕ ਗੱਲ ਹੋਰ ਦੱਸਣਾ, ਤੁਹਾਡੇ ਸ਼ਹਿਰ 'ਚ ਵੀ ਬਾਰਿਸ਼ ਹੋ ਰਹੀ ਆ? Bye bye.